Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਪਟਿਆਲਾ ਦੀ ਪਸਿਆਣਾ ਭਾਖੜਾ ਨਹਿਰ ਦੇ ਕਿਨਾਰੇ ਤੋਂ ਇੱਕ ਵਿਅਕਤੀ ਦੀ ਜਿਹੜੀ ਲਾਸ਼ ਹੈ ਪੇੜ ਦੇ ਨਾਲ ਲਟਕੀ ਹੋਈ ਮਿਲੀ ਹੈ। ਗੋਤਾਖੋਰਾਂ ਦੀ ਟੀਮ ਜਿਹੜੀ ਹੈ ਭਾਖੜਾ ਨਹਿਰ ਦੇ ਉੱਪਰ ਮੌਜੂਦ ਸੀਗੀ, ਤਾਂ ਉਸੇ ਸਮੇਂ ਜਦੋਂ ਭਾਖੜਾ ਨਹਿਰ ਦੇ ਵਿੱਚ ਸਰਚ ਚੱਲ ਰਹੀ ਸੀਗੀ ਤਾਂ ਅ, ਭਾਖੜਾ ਨਹਿਰ ਦੇ ਕੰਢੇ ਤੇ ਹੀ ਜਿਹੜੀ ਇੱਕ ਦਰਖਤਾਂ ਦੇ ਵਿਚਕਾਰ ਜਿਹੜੀ ਇੱਕ ਲਾਸ਼ ਹੈ ਉਹ ਲਟਕੀ ਹੋਈ ਮਿਲਦੀ ਹੈ। ਭੋਲੇ ਸ਼ੰਕਰ ਡਾਈਵਰ ਕਲੱਬ ਦੇ ਗੋਤਾਖੋਰ ਜਿਹੜੇ ਇਸ ਜਗ੍ਹਾ ਦੇ ਉੱਪਰ ਮੌਜੂਦ ਸੀਗੇ, ਰੋਜ਼ਾਨਾ ਦੀ ਤਰ੍ਹਾਂ ਜਿਹੜੀ ਸਰਚ ਹੈ ਭਾਖੜਾ ਨਹਿਰ ਦੇ ਵਿੱਚ ਚੱਲਦੀ ਪਈ ਸੀਗੀ, ਤਾਂ ਉਸੇ ਸਮੇਂ ਦੌਰਾਨ ਜਿਹੜੀ ਇੱਕ ਵਿਅਕਤੀ ਦੀ ਲਾਸ਼ ਜਿਹੜੀ ਹੈ ਉਹ ਦਰਖਤ ਦੇ ਨਾਲ ਲਟਕੀ ਹੋਈ ਮਿਲਦੀ ਹੈ। ਤਾਂ ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਵੱਲੋਂ ਜਿਹੜੀ ਹੈ ਮੌਕੇ ਤੇ ਪਹੁੰਚ ਕੇ ਗੋਤਾਖੋਰਾਂ ਦੀ ਟੀਮ ਦੀ ਮਦਦ ਦੇ ਨਾਲ ਇਸ ਲਾਸ਼ ਨੂੰ ਜਿਹੜਾ ਨੀਚੇ ਉਤਾਰਿਆ ਗਿਆ ਹੈ। ਗਲੇ ਦੇ ਵਿੱਚ ਜਿਹੜਾ ਪਰਨਾ ਅ, ਬੰਨ੍ਹਿਆ ਹੋਇਆ ਸੀਗਾ, ਤਾਂ ਉਸ ਦੇ ਨਾਲ ਹੀ ਜਿਹੜੀ ਲਾਸ਼ ਸੀਗੀ ਉਹ ਪੇੜ ਦੇ ਨਾਲ ਲਟਕੀ ਹੋਈ ਸੀਗੀ। ਤਾਂ ਹੁਣ ਲਾਸ਼ ਨੂੰ ਜਿਹੜਾ ਨੀਚੇ ਉਤਾਰਿਆ ਗਿਆ ਅਤੇ ਪੋਸਟਮਾਰਟਮ ਦੇ ਲਈ ਹਸਪਤਾਲ ਭੇਜਿਆ ਜਾਣਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਜੇਬ ਦੇ ਵਿੱਚੋਂ ਇੱਕ ਟਿਕਟ ਮਿਲਦੀ ਹੈ, ਧਨੌਲੀ ਤੋਂ ਫੱਗਣ ਮਾਜਰਾ ਦੀ ਜਿਹੜੀ ਟਿਕਟ ਸੀਗੀ। ਤਾਂ ਹੁਣ ਗੋਤਾਖੋਰਾਂ ਦੀ ਟੀਮ ਨੇ ਜਿਹੜੀ ਹੈ ਇਸ ਲਾਸ਼ ਨੂੰ ਜਿਹੜਾ ਨੀਚੇ ਉਤਾਰਿਆ ਅਤੇ ਨੀਚੇ ਉਤਾਰ ਕੇ ਜਿਹੜਾ ਹੈ ਇਸ ਲਾਸ਼ ਨੂੰ ਹਸਪਤਾਲ ਭੇਜਿਆ ਜਾ ਰਿਹਾ। ਫਿਲਹਾਲ ਹਜੇ ਕੋਈ ਇਸ ਵਿਅਕਤੀ ਦੀ ਜਾਣਕਾਰੀ ਜਿਹੜੀ ਹੈ ਉਹ ਨਹੀਂ ਪਤਾ ਲੱਗ ਸਕੀ, ਕਿਉਂਕਿ ਅਣਪਛਾਤੀ ਜਿਹੜੀ ਇਹ ਲਾਸ਼ ਹੈ ਦਰਖਤਾਂ ਦੇ ਵਿਚਕਾਰ ਜਿਹੜੀ ਲਟਕੀ ਹੋਈ ਸੀਗੀ। ਤਾਂ ਭੋਲੇ ਸ਼ੰਕਰ ਡਾਈਵਰ ਕਲੱਬ ਦੇ ਜਿਹੜੇ ਪ੍ਰਧਾਨ ਨੇ ਸ਼ੰਕਰ ਭਾਰਦਵਾਜ, ਉਹ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ, ਕਿਉਂਕਿ ਸਰਚ ਜਿਹੜੀ ਹੈ ਉਹ ਚੱਲਦੀ ਪਈ ਸੀਗੀ। ਸਰਚ ਦੇ ਦੌਰਾਨ ਹੀ ਜਿਹੜੀ ਗੋਤਾਖੋਰਾਂ ਨੂੰ ਇਹ ਲਾਸ਼ ਜਿਹੜੀ ਹੈ ਉਹ ਇਸ ਜਗ੍ਹਾ ਤੋਂ ਦਿਖਦੀ ਹੈ। ਤੁਸੀਂ ਇਹ ਜਗ੍ਹਾ ਦੇਖ ਸਕਦੇ ਹੋ ਕਿ ਇਹ ਪੂਰਾ ਜੰਗਲ ਭਰਿਆ ਇਲਾਕਾ ਹੈ, ਜਿੱਥੇ ਪੇੜ ਹੀ ਪੇੜ ਜਿਹੜੇ ਨੇ ਜੰਗਲ ਦੇ ਵਿੱਚ ਨੇ, ਤਾਂ ਉਸੀ ਜੰਗਲ ਦੇ ਵਿੱਚ ਜਿਹੜੀ ਇਹ ਲਾਸ਼ ਹੈ ਲਟਕੀ ਹੋਈ ਸੀਗੀ। ਤਾਂ ਗੱਲਬਾਤ ਕਰਦੇ ਹਾਂ। ਸ਼ੰਕਰ ਜੀ, ਪੂਰਾ ਮਾਮਲਾ ਕੀ ਹੈ, ਕਿੰਨੇ ਕੁ ਵਜੇ ਜਿਹੜੀ ਹੈ ਇਤਲਾਹ ਮਿਲਦੀ ਹੈ ਤੁਹਾਨੂੰ?
ਲਗਭਗ ਅ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਟੀਮ ਹੈ ਜੋ ਭਾਖੜਾ ਨਹਿਰ ਤੇ ਅ, ਗੁੰਮੇ ਹੋਏ ਵਿਅਕਤੀਆਂ ਜਾਂ ਡੁੱਬੇ ਹੋਏ ਵਿਅਕਤੀਆਂ ਦੀ ਭਾਲ ਕਰਦੀ ਹੈ। ਸੋ ਰਾਉਂਡ ਅਪ ਕਰ ਰਹੇ ਸੀਗੇ, ਲਗਭਗ ਦੋ ਘੰਟੇ ਹੋ ਗਏ ਸਾਨੂੰ ਇਸ ਗੱਲ ਨੂੰ, ਤੇ ਰਾਉਂਡ ਅਪ ਕਰ ਰਹੇ ਸੀ ਜੋ ਅ, ਇੱਥੇ ਕੁਝ ਬੰਦੇ ਵੀ ਖੜੇ ਸੀਗੇ, ਤੇ ਜਦੋਂ ਦੇਖਿਆ ਵੀ ਇੱਕ ਅ, ਵਿਅਕਤੀ ਜਿਹੜਾ ਉਹ ਅ, ਲਟਕਿਆ ਪਿਆ ਹੈਗਾ, ਪਰ ਉਸ ਨੂੰ ਜਿਹੜਾ ਲਟਕਿਆ ਪਿਆ ਹੈਗਾ ਉਸ ਨੂੰ ਜਦੋਂ ਦੇਖਿਆ ਤੇ ਨਾਲ ਹੀ ਅਸੀਂ ਇੱਥੇ ਪਸਿਆਣੇ ਕੋਲ ਸੀ, ਸਾਰੇ ਗੋਤਾਖੋਰ ਪਹੁੰਚ ਗਏ। ਪਹੁੰਚਣ ਤੋਂ ਬਾਅਦ ਦੇਖਦੇ ਸਾਰ ਇਹਦੀ ਇਤਲਾਹ ਜਿਹੜੀ ਹੈ ਐਸਐਚਓ ਸਾਹਿਬ ਨੂੰ ਦਿੱਤੀ, ਅ, ਜਿਹੜੇ ਪਸਿਆਣੇ ਦੇ ਇੰਚਾਰਜ ਨੇ ਉਹਨਾਂ ਨੂੰ ਦਿੱਤੀ, ਤੇ ਮੌਕੇ ਪਰ ਉਹਨਾਂ ਨੇ ਆਪਣੀ ਜਿਹੜੀ ਟੀਮ ਹੈ ਇੱਕ ਉਹ ਭੇਜੀ ਗਈ ਹੈ ਜੋ ਆ ਕੇ ਪੂਰਾ ਸਰਚ ਕਰਕੇ ਅ, ਜਿਹੜੀ ਬਾਡੀ ਹੈ ਉਸ ਨੂੰ ਅਸੀਂ ਪੈਕ ਕਰਕੇ ਹੁਣ ਐਂਬੂਲੈਂਸ ਲੈਤੀ ਹੈ।
ਸ਼ੰਕਰ ਜੀ, ਕਾਫੀ ਹੈ ਨਾ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਲਟਕੀ ਹੋਈ ਸੀਗੀ ਉਸ ਤੋਂ ਕਾਫੀ ਐਂਗਲ ਲੱਗਦੇ ਨੇ। ਇੱਕ ਪਾਸੋਂ ਲੱਗਦਾ ਹੈ ਕਿ ਭਾਈ ਕਿਸੇ ਨੇ ਮਾਰ ਨਾ ਦਿੱਤਾ ਹੋਵੇ, ਦੂਜੇ ਪਾਸੋਂ ਲੱਗਦਾ ਕਿ ਸੁਸਾਈਡ ਵੀ ਹੋ ਸਕਦਾ ਹੈ। ਤੁਹਾਡਾ ਰੋਜ਼ਾਨਾ ਦਾ ਕੰਮ ਹੈ, ਤੁਹਾਨੂੰ ਕੀ ਲੱਗਦਾ ਹੈ?
ਇਹਦੀ ਨਾ ਦੇਖੋ ਮ- ਜਿਹੜੀ ਆਪਾਂ ਕਹਿੰਦੇ ਆ ਪ੍ਰਾਈਵੇਟ ਪਾਰਟ ਵੀ ਇਹਦੀ ਇੱਕ ਲੈਟਰਿੰਗ ਵੀ ਬਾਹਰ ਆ ਗਈ ਸੀਗੀ ਤੇ ਬਾਕੀ ਪਰਨੇ ਨਾਲ ਬੰਨੀ ਹੋਈ ਸੀ। ਜ਼ਿਆਦਾ ਜਾਂਚ ਜਿਹੜੀ ਹੈ ਪੋਸਟਮਾਰਟਮ ਦੀ ਰਿਪੋਰਟ ਹੀ ਦੱਸ ਸਕਦੀ ਹੈ, ਕਿਉਂਕਿ ਸਾਡਾ ਕੰਮ ਸੀ ਡੈੱਡ ਬੋਡੀ ਨੂੰ ਥੱਲੇ ਤਾਰਨਾ ਔਰ ਅਸੀਂ ਥੱਲੇ ਤਾਰ ਕੇ ਪੈਕ ਕਰਕੇ ਜਿਹੜੀ ਹੈ ਉਹ ਐਂਬੂਲੈਂਸ 'ਚ ਲਾਤੀ ਹੈ। ਪਰ ਵਿਸ਼ਾ ਇਹ ਵੀ ਜਿਹੜੀ ਜਾਂਚ ਹੈ ਉਹ ਪੁਲਿਸ ਜ਼ਿਆਦਾ ਜਾਂ ਪੋਸਟਮਾਰਟਮ ਤੁਹਾਨੂੰ ਬਿਹਤਰ ਦੱਸ ਸਕਦਾ, ਪਰ ਮ, ਲਟਕੇ ਹੋਣ ਕਾਰਨ ਹੋ ਸਕਦਾ ਇਸ ਦੀ ਮੌਤ ਹੋ ਚੁੱਕੀ ਸੀਗੀ। ਅ, ਇਹਦਾ ਜਿਹੜਾ ਮੂੰਹ ਸੀਗਾ, ਮੂੰਹ ਦੇ ਵਿੱਚ ਡਸਟ ਸੀ ਕਾਫੀ, ਮਤਲਬ ਗੰਦ ਇਹਦੇ ਮੂੰਹ 'ਚ ਕਾਫੀ ਸੀਗਾ, ਮੱਖੀਆਂ ਵਗੈਰਾ ਕਾਫੀ ਕੁਛ ਲੱਗ ਗਏ ਸੀਗੇ। ਪਰ ਫਿਰ ਵੀ ਅਸੀਂ ਉਸ ਚੀਜ਼ ਦੀ ਪਰਵਾਹ ਨਾ ਕਰਕੇ ਡੈੱਡ ਬੋਡੀ ਨੂੰ ਥੱਲੇ ਤਾਰ ਕੇ ਔਰ ਐਂਬੂਲੈਂਸ ਲਿੱਤੀ ਹੈ।
ਕਿੰਨੀ ਕੁ ਦੇਰ ਤੋਂ ਲੱਗਦਾ ਹੈ ਕਿ ਉਰੇ ਲਟਕੀ ਹੋ ਸਕਦੀ ਹੈ? ਕਿਉਂਕਿ ਰੋਜ਼ਾਨਾ ਤੁਸੀਂ ਸਰਚ ਕਰਦੇ ਹੋ, ਟੀਮ ਉਰੇ ਰਹਿੰਦੀ ਹੈ ਤੁਹਾਡੀ ਗੋਤਾਖੋਰਾਂ ਦੀ, ਹਨਾ, ਤੇ ਕਿੰਨੀ ਕੁ ਦਿਨ ਪੁਰਾਣੀ ਲੱਗਦੀ ਹੈ ਉਰੇ?
ਦੇਖੋ, ਸਾਨੂੰ ਤਾਂ ਇਨਫੋਰਮੇਸ਼ਨ ਅੱਜ ਆਈ ਹੈ, ਪਰ ਇਹ ਰਾਤ ਦੀ ਹੋ ਸਕਦੀ ਹੈ ਜਾਂ ਪਰਸੋਂ ਰਾਤ ਦੀ ਵੀ ਹੋ ਸਕਦੀ ਹੈ। ਪਰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਅਧਿਕਾਰੀ ਐਸ ਐਚ ਓ ਸਾਹਿਬ ਜਾਂ ਪੋਸਟਮਾਰਟਮ ਦੀ ਰਿਪੋਰਟ ਹੀ ਦੱਸ ਸਕਦੀ ਹੈ। ਪਰ ਡੈੱਡ ਬੋਡੀ ਜਿਹੜੀ ਹੈ ਸਾਡੇ ਹਿਸਾਬ ਨਾਲ ਇੱਕ ਦੋ ਦਿਨਾਂ ਦੀ ਸਾਨੂੰ ਲੱਗਦੀ ਹੈ, ਕਿਉਂਕਿ ਜਿਹੜੀ ਡਸਟ ਉਹਦੇ ਮੂੰਹ 'ਚ ਪਈ ਹੋਈ ਉਸ ਕਾਰਨ ਮੈਂ ਦੱਸ ਰਿਹਾ।
ਕੋਈ ਜੇਬ ਦੇ ਵਿੱਚੋਂ ਕੁਝ ਮਿਲਿਆ ਤਲਾਸ਼ੀ ਦੇ ਦੌਰਾਨ, ਜਦੋਂ ਜਾਂਚ ਕਰ ਰਹੇ ਸੀ ਕਿ ਪੁਲਿਸ ਨਾ ਤੁਹਾਨੂੰ ਕਿਹਾ ਸੀਗਾ ਵੀ ਦੇਖੋ ਕੋਈ ਜੇਬ ਦੇ ਵਿੱਚੋਂ ਕੁਝ ਮਿਲਿਆ?
ਇੱਕ ਮ- ਘਨੌਲੀ ਪਤਾ ਪੈਂਦਾ ਸ਼ਹਿਰ, ਉੱਥੇ ਦੀ ਟਿਕਟ ਸੀ ਜਿਹੜੀ ਬੱਸ ਦੀ ਟਿਕਟ ਹੁੰਦੀ ਹੈ ਉਹ ਸੀ, ਕੁਝ ਦਵਾਈਆਂ ਸੀਗੀਆਂ ਮੈਡੀਸਨ, ਬਾਕੀ ਹੋਰ ਕਿਸੇ ਪ੍ਰਕਾਰ ਦਾ ਕੋਈ ਪ੍ਰੂਫ ਨਹੀਂ ਮਿਲਿਆ, ਹਾਲੇ ਅਨਨੋਨ ਹੈ ਫਿਲਹਾਲ ਵਿਅਕਤੀ।
ਪਹਿਰਾਵੇ ਤੋਂ ਕੀ ਲੱਗਦਾ, ਜਿਸ ਤਰ੍ਹਾਂ ਨਾ ਪਰਨਾ ਗਲ ਦੇ ਵਿੱਚ ਸੀਗਾ, ਉਹੀ ਪਰਨਾ ਜਿਹੜਾ ਉੱਪਰ ਲਟਕਿਆ ਹੋਇਆ ਸੀ ਪੇਸ ਤੇ, ਉਹਦੇ ਨਾਲ ਹੀ ਇਹ ਵਿਅਕਤੀ ਦੀ ਲਾਸ਼ ਜਿਹੜੀ ਉਰੇ ਲਟਕੀ ਹੋਈ ਸੀਗੀ ਨਾ, ਕੀ ਲੱਗਦਾ ਪਹਿਰਾਵੇ ਤੋਂ?
ਇਹਦੇ ਜੇਬਾਂ ਚੋਂ ਸਾਨੂੰ ਨਾ ਤੂੜੀ ਜਿਵੇਂ ਕਣਕ ਉਹ ਚਾਹੀਦਾ ਫੂਸ ਜਿਹਾ ਮਿਲਿਆ ਹੈਗਾ ਤੇ ਮ, ਪਹਿਨਾਵਾ ਮਤਲਬ ਖਾਕੀ ਕਲਰ ਦਾ ਪਜਾਮਾ ਕੁੜਤਾ ਪਾ ਰੱਖਿਆ, ਕੜਾ ਪਾ ਰੱਖਿਆ ਹੈਗਾ ਤੇ ਮਤਲਬ ਕੋਈ ਲੇਬਰ ਹੋ ਸਕਦਾ ਜਾਂ ਕੰਪੈਨ ਦਾ ਡਰਾਈਵਰ ਹੋ ਸਕਦਾ ਜਾਂ ਕੋਈ ਟਰੈਕਟਰ ਦਾ ਡਰਾਈਵਰ ਹੋ ਸਕਦਾ, ਪਰ ਇਹਦੇ ਜਿਵੇਂ ਤੂੜੀ ਕੱਟਦੇ ਆ ਉਸ ਤਰ੍ਹਾਂ ਦੀ ਕਣਕ ਕੱਟਦੇ ਆ ਉਸ ਤਰ੍ਹਾਂ ਦੀ ਜੇਬਾਂ 'ਚ ਮਿਲੀ ਹੈ।
ਜਿਸ ਤਰ੍ਹਾਂ ਰੋਜ਼ਾਨਾ ਟੀਮ ਉਰੇ ਰਹਿੰਦੀ ਹੈ, ਕਦੀ ਦੇਖਿਆ ਨਹੀਂ ਸੀਗਾ ਵਿਅਕਤੀ ਕਦੀ ਆਂਦਾ ਹੋਇਆ ਜਾਂ ਜਾਂਦਾ?
ਨਹੀਂ, ਸਾਡੇ ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਹੈਗਾ।
ਤੇ ਬਿਲਕੁਲ ਤੁਸੀਂ ਇਹ ਦੇਖ ਪਾ ਰਹੇ ਹੋ ਕਿ ਜੇਬ ਦੇ ਵਿੱਚੋਂ ਇੱਕ ਟਿਕਟ ਮਿਲੀ ਹੈ। ਜੇਬ ਦੇ ਵਿੱਚ ਜਿਹੜੀ ਟਿਕਟ ਸੀਗੀ ਉਹ ਅ, ਘਨੌਲੀ ਤੋਂ ਫੱਗਨ ਮਾਜਰਾ ਦੀ ਸੀਗੀ। ਤਾਂ ਫੱਗਨ ਮਾਜਰਾ ਤੋਂ ਇਹ ਵਿਅਕਤੀ ਇੱਥੇ ਕਿਸ ਤਰ੍ਹਾਂ ਪਹੁੰਚਿਆ? ਤੁਸੀਂ ਇਹ ਤਸਵੀਰ ਦੇਖੋ ਕਿ ਇਹ ਪੂਰਾ ਜੰਗਲ ਹੈ, ਇਸ ਜੰਗਲ ਦੇ ਵਿੱਚ ਹੀ ਜਿਹੜੀ ਇਹ ਲਾਸ਼ ਸੀਗੀ ਪੇੜ ਦੇ ਨਾਲ ਲਟਕੀ ਹੋਈ ਸੀਗੀ, ਤਾਂ ਉਸੀ ਪੇੜ ਤੋਂ ਜਿਹੜਾ ਇਸ ਲਾਸ਼ ਨੂੰ ਜਿਹੜਾ ਨੀਚੇ ਉਤਾਰਿਆ ਗਿਆ। ਉਸ ਤੋਂ ਬਾਅਦ ਜਿਹੜਾ ਐਂਬੂਲੈਂਸ ਦੇ ਵਿੱਚ ਰੱਖ ਕੇ ਹਸਪਤਾਲ ਭੇਜਿਆ ਜਾ ਰਿਹਾ, ਜਿੱਥੇ ਪੋਸਟਮਾਰਟਮ ਹੋਵੇਗਾ, ਪੋਸਟਮਾਰਟਮ ਦੀ ਰਿਪੋਰਟ ਵੀ ਆਵੇਗੀ। ਲੇਕਿਨ ਹਾਲੇ ਤੱਕ ਜਿਹੜੀ ਇਸ ਵਿਅਕਤੀ ਦੀ ਸ਼ਨਾਖਤ ਹੈ ਉਹ ਨਹੀਂ ਹੋ ਪਾਈ, ਨਾ ਹੀ ਇਸ ਦਾ ਕੁਝ ਪਤਾ ਲੱਗ ਪਾਇਆ। ਲੇਕਿਨ ਐਂਬੂਲੈਂਸ ਦੀ ਤਸਵੀਰ ਦੇਖੋਗੇ ਕਿ ਐਂਬੂਲੈਂਸ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ, ਜਿਹੜੀ ਮ੍ਰਿਤਕ ਦੇਹ ਨੂੰ ਜਿਹੜਾ ਇੱਥੋਂ ਦੀ ਲੈ ਕੇ ਜਾਏਗੀ। ਲਾਸ਼ ਜਿਹੜੀ ਇਸ ਦਰਖਤਾਂ ਦੇ ਵਿਚਾਲੇ ਤੋਂ ਮਿਲੀ ਹੈ ਤਾਂ ਉਸ ਨੂੰ ਇੱਥੋਂ ਦੀ ਲੈ ਕੇ ਜਾਏਗੀ। ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਪੋਸਟਮਾਰਟਮ ਹੋਵੇਗਾ। ਤਾਂ ਫਿਲਹਾਲ ਹਜੇ ਸ਼ਨਾਖਤ ਨਹੀਂ ਹੋ ਪਾਈ ਇਸ ਵਿਅਕਤੀ ਦੀ।
ਜਿਹੜੀ ਟਿਕਟ ਮਿਲੀ ਹੈ, ਪੁਲਿਸ ਦਾ ਕਹਿਣਾ ਹੈ ਕਿ ਅਸੀਂ ਇਹ ਜਿਹੜੀ ਘਨੌਲੀ ਤੋਂ ਫੱਗਣ ਮਾਜਰਾ ਦੀ ਜਿਹੜੀ ਟਿਕਟ ਮਿਲੀ ਹੈ, ਤਾਂ ਫੱਗਣ ਮਾਜਰੇ ਪਹੁੰਚ ਕੇ ਵੀ ਜਿਹੜੀ ਜਾਂਚ ਹੈ ਉਹ ਕੀਤੀ ਜਾਵੇਗੀ ਕਿ ਆਖਿਰਕਾਰ ਇਹ ਵਿਅਕਤੀ ਕਿੱਥੋਂ ਦਾ ਰਹਿਣ ਵਾਲਾ ਹੈ, ਜਾਂ ਫਿਰ ਜਿਹੜੀ ਫੱਗਣ ਮਾਜਰੇ ਦੀ ਟਿਕਟ ਸੀਗੀ ਘਨੌਲੀ ਤੋਂ ਫੱਗਣ ਮਾਜਰਾ ਦੀ, ਜਾਂ ਇਹ ਉੱਥੇ ਜਾ ਕੇ ਪਤਾ ਕੀਤਾ ਜਾਵੇਗਾ ਨਜ਼ਦੀਕੀ ਥਾਣਿਆਂ ਦੇ ਵਿੱਚ ਕਿ ਕੋਈ ਵਿਅਕਤੀ ਦੀ ਕੋਈ ਗੁੰਮਸ਼ੁਦਾ ਦੀ ਤਲਾਸ਼ ਦੇ ਲਈ ਕੋਈ ਸ਼ਿਕਾਇਤ ਵਗੈਰਾ ਤਾਂ ਨਹੀਂ ਆਈ, ਜਿਸ ਤੋਂ ਇਸ ਵਿਅਕਤੀ ਦੇ ਬਾਰੇ ਪਤਾ ਲੱਗ ਸਕੇ। ਤੁਸੀਂ ਇਹ ਦੇਖੋਗੇ ਕਿ ਇਹ ਪਸਿਆਣਾ ਤੋਂ ਜਿਹੜੀ ਭਾਖੜਾ ਨਹਿਰ ਆਉਂਦੀ ਹੈ, ਇਹ ਉਹੀ ਭਾਖੜਾ ਨਹਿਰ ਦੀ ਤਸਵੀਰ ਹੈ। ਤਾਂ ਕਾਫੀ ਕਹਿ ਸਕਦੇ ਹਾਂ ਕਿ ਪਿੰਡ ਅੱਗੇ ਨਿਕਲ ਕੇ ਪਸਿਆਣਾ ਤੋਂ ਉਸੀ ਰਸਤੇ ਦੇ ਉੱਪਰ, ਕੱਚੇ ਰਸਤੇ ਦੇ ਉੱਪਰ ਇਹ ਜੰਗਲ ਪੈਂਦਾ ਪੂਰਾ। ਤਾਂ ਇਹ ਜੰਗਲ ਦਾ ਇਲਾਕਾ ਤੁਸੀਂ ਦੇਖ ਸਕਦੇ ਹੋ, ਜਿੱਥੇ ਕਾਫੀ ਜਾਨਵਰ ਵੀ ਹੁੰਦੇ ਨੇ। ਤਾਂ ਉਸੀ ਜੰਗਲ ਦੇ ਵਿਚਾਲੇ ਇਸ ਵਿਅਕਤੀ ਦੀ ਜਿਹੜੀ ਲਾਸ਼ ਹੈ ਉਹ ਦਰਖਤਾਂ ਦੇ ਉੱਪਰ ਲਟਕੀ ਹੋਈ ਮਿਲੀ ਹੈ। ਗਲੇ ਦੇ ਵਿੱਚ ਫਾਹਾ ਸੀਗਾ, ਜਿਹੜਾ ਪਰਨਾ ਇਸ ਵਿਅਕਤੀ ਨੇ ਪਾਇਆ ਹੋਇਆ ਸੀਗਾ ਉਸ ਦੇ ਨਾਲ ਹੀ ਇਸ ਦੀ ਲਾਸ਼ ਜਿਹੜੀ ਹੈ ਲਟਕੀ ਹੋਈ ਸੀਗੀ। ਲੇਕਿਨ ਇਹ ਜਾਂਚ ਦਾ ਵਿਸ਼ਾ ਹੈ ਕਿ ਆਖਿਰਕਾਰ ਇਸ ਵਿਅਕਤੀ ਦੀ ਅ, ਕਿਸੇ ਨੇ ਕਤਲ ਕੀਤਾ ਹੈ ਜਾਂ ਫਿਰ ਇਹ ਸੁਸਾਈਡ ਦਾ ਮਾਮਲਾ ਹੈ। ਇਸ ਦੇ ਵਿੱਚ ਵਜ੍ਹਾ ਕੀ ਰਹੀ ਹੈ, ਉਹ ਵੀ ਹਜੇ ਜਾਂਚ ਦਾ ਵਿਸ਼ਾ ਹੈ। ਪੁਲਿਸ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਕਰੇਗੀ। ਤੁਸੀਂ ਇਹ ਦੇਖੋ ਕਿ ਇਹ ਥਾਣਾ ਦੀ ਜਿਹੜੀ ਟੀਮ ਹੈ ਪੂਰੀ ਉਰੇ ਪਹੁੰਚੀ ਸੀਗੀ, ਤਾਂ ਇਹਨਾਂ ਵੱਲੋਂ ਜਿਹੜੀ ਮੌਕੇ ਤੇ ਪਹੁੰਚ ਕੇ ਗੋਤਾਖੋਰਾਂ ਦੀ ਟੀਮ ਦੀ ਮਦਦ ਦੇ ਨਾਲ ਪਸਿਆਣਾ ਥਾਣਾ ਦੀ ਪੁਲਿਸ ਵੱਲੋਂ ਇਸ ਮ੍ਰਿਤਕ ਦੇਹ ਨੂੰ ਜਿਹੜਾ ਨੀਚੇ ਉਤਾਰਿਆ ਗਿਆ ਹੈ। ਕਾਫੀ ਜਿਹੜੀ ਮਾੜੀ ਹਾਲਤ ਇਸ ਲਾਸ਼ ਦੀ ਹੋ ਚੁੱਕੀ ਸੀ, ਕਿਉਂਕਿ ਮੂੰਹ ਦੇ ਵਿੱਚ ਮੱਖੀਆਂ ਨੇ ਜਿਹੜਾ ਆਪਣੇ ਅੰਡੇ ਦੇਣੇ ਸ਼ੁਰੂ ਕਰਤੇ ਸੀਗੇ, ਝੱਗ ਬਣੀ ਹੋਈ ਸੀ ਮੂੰਹ ਦੇ ਵਿੱਚ, ਕਾਫੀ ਜਿਹੜੀ ਮਾੜੀ ਹਾਲਤ ਇਸ ਲਾਸ਼ ਦੀ ਸੀਗੀ। ਤਾਂ ਇਹ ਐਂਬੂਲੈਂਸ ਦੀ ਤਸਵੀਰ ਤੁਸੀਂ ਦੇਖੋਗੇ ਕਿ ਇਸੀ ਐਂਬੂਲੈਂਸ ਦੇ ਜ਼ਰੀਏ ਜਿਹੜਾ ਹੁਣ ਲਾਸ਼ ਨੂੰ ਹਸਪਤਾਲ ਲਿਜਾਇਆ ਜਾਵੇਗਾ, ਜਿੱਥੇ ਜਾ ਕੇ ਪੋਸਟਮਾਰਟਮ ਹੋਣਾ ਹੈ। ਜਾਂਚ ਜਿਹੜੀ ਹੈ ਪੁਲਿਸ ਆਪਣੇ ਪੱਧਰ ਦੇ ਉੱਪਰ ਕਰੇਗੀ ਕਿ ਆਖਿਰਕਾਰ ਇਹ ਵਿਅਕਤੀ ਹੈ ਕੌਣ ਸੀਗਾ।
ਇਹ ਮਾਮਲਾ ਕੀ ਹੈ?
ਇਹਨਾਂ ਦੀ ਸ- ਮੈਨੂੰ ਇੱਕ ਟੈਲੀਫੋਨ ਆਇਆ ਜੀ ਆਪਣੇ ਸ਼ੰਕਰ ਭਾਰਦਵਾਜ ਜੀ ਨੇ, ਇੱਥੇ ਆਪਣਾ ਗੋਤਾਖੋਰ ਦੀ ਵਰਕ ਕਰਦੇ ਨੇ ਜੀ ਉਹ, ਤੇ ਇੱਕ ਨਾਮਲੂਮ ਵਿਅਕਤੀ ਦੀ ਜਿਹੜੀ ਡੈੱਡ ਬੋਡੀ ਆ, ਜਿਹਦੇ ਗਲ ਦੇ ਵਿੱਚ ਫਾਹਾ ਪਾ ਕੇ ਇੱਕ ਦਰਖਤ ਦੇ ਨਾਲ ਟੰਗਿਆ ਹੋਇਆ ਤੇ ਜਿਹਦੇ ਵਿੱਚੋਂ ਸਮੈਲ ਆ ਰਹੀ ਆ, ਮੌਕਾ ਤੇ ਪਹੁੰਚੋ। ਜਿਹੜਾ ਮੈਂ ਹੈਗਾ ਪੁਲਿਸ ਪਾਰਟੀ ਦੇ ਸਮੇਤ ਪੁਲਿਸ ਪਾਰਟੀ ਦੇ ਮੌਕੇ ਤੇ ਪ- ਪਹੁੰਚਿਆ ਜੀ। ਬਾਕੀ ਦੇਖਦੇ ਆ ਇਹਦੇ ਚ ਕੀ ਹੁਣ ਜੀ, ਬੋਡੀ ਨੂੰ ਲਿਜਾ ਕੇ ਮੋਰਚਰੀ ਦੇ ਵਿੱਚ ਰਖਾਉਂਦੇ ਆ ਤੇ ਪੋਸਟਮਾਰਟਮ ਵਗੈਰਾ ਕਰਾ ਕੇ।
ਤੁਸੀਂ ਜਾਂਚ ਕੀਤਾ, ਕੁਝ ਨਿਕਲਿਆ ਜੀ ਇਹਦੇ ਜੇਬੇ ਵਗੈਰਾ ਤੋਂ, ਕੋਈ ਆਧਾਰ ਕਾਰਡ ਵਗੈਰਾ ਕੁਝ?
ਨਹੀਂ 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 ਕੋਈ ਡਾਕੂਮੈਂਟਸ ਨਹੀਂ ਮਿਲਿਆ, ਸਿਰਫ ਇੱਕ ਬੱਸ ਦੀ ਪਰਚੀ ਮਿਲੀ ਹੈ ਜੀ। ਉਹ ਜਿਹੜੀ ਪਰਚੀ ਹੈਗੀ ਹੈ ਘਨੌਲੀ ਤੋਂ ਅਹ, ਘਨੌਲੀ ਤੋਂ ਟਿਕਟ ਕੱਟੀ ਹੋਈ ਹੈ ਤੇ ਫੱਗਣ ਮਾਜਰੇ ਤੱਕ ਦੀ ਕੱਟੀ ਹੋਈ ਹੈਗੀ ਹੈ।
ਕੀ ਲੱਗਦਾ ਜੀ, ਕਿੱਦਾਂ ਐਂਗਲ ਤੋਂ ਦੇਖ ਰਹੇ ਹੋ, ਸੁਸਾਈਡ ਹੈ ਜਾਂ ਮਰਡਰ ਹੈ, ਕਿੱਦਾਂ ਤੁਹਾਨੂੰ ਲੱਗਦਾ?
ਹ- ਨ- ਹਾਲੇ ਤਾਂ ਮੇਰੀ ਪੜਤਾਲ ਕਰਾਂਗੇ ਜੀ, ਹਾਲੇ ਕੁਝ ਨਹੀਂ ਕਹਿ ਸਕਦੇ ਵੀ ਮਰਡਰ ਹੈ ਜਾਂ ਸੁਸਾਈਡ ਹੈ।
ਸਰ, ਕੋਈ ਨਿਸ਼ਾਨ
ਇਸ
ਸੁਨਸਾਨ ਜਗ੍ਹਾ ਤੇ ਲਾਸ਼
ਵਗੈਰਾ ਮਿਲਿਆ?
ਸੁਣ ਹਾਂਜੀ ਹਾਂ, ਇਹ ਜਿਹੜੀ ਹੈਗੀ ਹੈ ਜਗ੍ਹਾ ਵੀ ਸੁਨਸਾਨ ਹੈ, ਆਲੇ ਦੁਆਲੇ ਦਰਖਤ ਨੇ, ਨਾਲ ਭਾਖੜਾ ਨਹਿਰ ਚੱਲ ਰਹੀ ਹੈ, ਕੋਈ ਆਮ ਆਵਾਜਾਈ ਵਾਲਾ ਰਸਤਾ ਨਹੀਂ ਹੈਗਾ ਇਹ।
ਮਿਲੀ ਹੈ ਜਿੱਦਾਂ,
ਕੋਈ ਸਰੀਰ ਦੇ ਉੱਪਰ ਨਿਸ਼ਾਨ ਵਗੈਰਾ?
ਕੋਈ ਕੋਈ ਨਿਸ਼ਾਨ ਨਹੀਂ ਹੈਗਾ ਸਰੀਰ ਦੇ ਉੱਪਰ।
ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਸਰ ਜੀ?
ਦੇਖਦੇ ਹਾਂ ਜੋ ਵੀ ਤੱਥ ਸਾਹਮਣੇ ਆਣਗੇ, ਉਹਦੇ ਮੁਤਾਬਕ ਕਾਰਵਾਈ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ ਸਰ ਜੀ?
ਹਾਂ, ਹੁਣੇ ਮੀਡੀਆ ਕੋਈ ਅੱਧਾ ਕੁ ਘੰਟਾ, ਨੀਅਰ ਅਬਾਊਟ ਅੱਧਾ ਘੰਟਾ ਪਹਿਲਾਂ।
ਪੰਦਰਾਂ ਵੀਹ ਮਿੰਟ ਪਹਿਲਾਂ ਮਿਲੀ ਆ, ਬਸ ਆਉਣ ਜਾਣ ਦਾ ਦੇਖ ਲਓ ਕਿੰਨਾ ਸਮਾਂ ਲੱਗਦਾ।
ਕੰਡੀਸ਼ਨ ਦੇਖੀਏ ਤੇ ਕੀ ਲੱਗਦਾ, ਮਜ਼ਦੂਰ ਹੈ ਜਾਂ ਕੁਝ ਕੀ ਲੱਗਦਾ ਇਹ ਕੁਝ?
ਦੇਖਣ ਨੂੰ ਤਾਂ ਕੋਈ ਮਜ-
ਇਸ ਵਿਅਕਤੀ ਦੀ ਮੌਤ ਦੀ ਵਜ੍ਹਾ ਕੀ ਸੀਗੀ, ਜਾਂ ਇਸਨੇ ਸੁਸਾਈਡ ਕੀਤਾ ਹੈ ਜਾਂ ਇਸ ਦਾ ਕਤਲ ਹੈ, ਉਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।